ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਰੋਤਿਆਂ ਦਾ ਬਹੁਤ ਧੰਨਵਾਦ ਜਿਹੜੇ ਆਪਣੀਆਂ ਵੀਡੀਓ ਦੇਖਦੇ ਆ। ਤੇ ਹੁਣ ਆਪਾਂ ਮੌਸਮ ਦੇ ਅਕੋਰਡਿੰਗ, ਜਿਵੇਂ ਹੁਣ ਸੂਆ ਸਟਾਰਟ ਹੋ ਗਿਆ, ਗਾਈਆਂ ਸੂਣੀਆਂ ਸਟਾਰਟ ਹੋ ਗਈਆਂ, ਉਹਨਾਂ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਦੇਖੋ, ਕੋਸ਼ਿਸ਼ ਕਰਿਆ ਕਰੋ, ਜਿਵੇਂ ਬਾਕੀਆਂ ਦੇ ਤਾਂ ਵਧੀਆ ਪ੍ਰਬੰਧ ਬਣੇ ਹੋਏ ਆ, ਜਿਵੇਂ ਮੈਂ ਵੀ, ਤੁਸੀਂ ਮਾੜਾ ਜਿਹਾ ਦਿਖਾ ਦੇ ਪਈ ਛਵੀ। ਆਹ ਅਲੱਗ ਤੋਂ ਇੱਕ ਬੈਡ ਜਿਹੜੀ ਜਿਵੇਂ ਸੂਣ ਵਾਲੀ ਹੈ ਹੁਣ, ਤਾਂ ਉਹਨੂੰ ਅਲੱਗ ਤੋਂ ਬਸ ਸਿਰਫ ਭਾਵੇਂ ਇੰਨੀ ਕੁ ਪਾਰਟੀਸ਼ਨ ਹੀ ਕਰ ਦਿਓ, ਉਹਨੂੰ ਥੋੜੀ ਜਿਹੀ ਜਗ੍ਹਾ ਦੇ ਦਿਓ ਦੋ ਚਾਰ ਦਿਨ ਪਹਿਲਾਂ। ਨੰਬਰ ਦੋ ਤੇ ਆਪਾਂ ਉਹਦਾ ਧਿਆਨ ਰੱਖਣਾ ਹੁੰਦਾ ਹੈ ਸੂਣ ਵੇਲੇ ਵੀ ਆਪਾਂ ਨੂੰ ਪਤਾ ਕਿਵੇਂ ਲੱਗਦਾ ਵੀ ਸੂਣਾ, ਇੱਕ ਤਾਂ ਇਹਦੇ ਦਿਨ ਪੂਰੇ ਹੋ ਜਾਂਦੇ ਆ। ਜਿਹੜਾ ਮੇਰਾ ਤਜਰਬਾ, ਨੌਵਾਂ ਮਹੀਨੇ 'ਚ ਗਾਂ ਸੂੰਦੀ ਹੈ, ਉਹ ਸੂਣ ਤੋਂ ਨੌ ਮਹੀਨਿਆਂ ਤੋਂ ਲਗਭਗ ਚਾਰ ਤੋਂ ਤਿੰਨ ਚਾਰ ਦਿਨ ਪਹਿਲਾਂ ਸੂੰਦੀ ਹੈ, ਗਰਮੀ ਕਰਕੇ, ਠੀਕ ਹੈ। ਉਹਦਾ ਆਪਾਂ ਪਹਿਲੀਆਂ 'ਚ ਹੀ ਕਾ ਜਿਹੜੀ ਫੀਡ ਟ੍ਰਾਂਜੀਸ਼ਨ, ਪਹਿਲਾਂ ਤਾਂ ਆਪਾਂ ਡਰਾਈ ਫੀਡ ਹੈ, ਡਰਾਈ ਫੀਡ ਪਾਉਣੀ ਇੱਕ ਮਹੀਨਾ, ਇੱਕ ਮਹੀਨਾ ਪਹਿਲਾਂ ਟ੍ਰਾਂਜੀਸ਼ਨ ਸ਼ੁਰੂ ਕਰਨੀ ਹੈ। ਖਾਸ ਧਿਆਨ ਇਹ ਦੇਣਾ ਵੀ ਟ੍ਰਾਂਜੀਸ਼ਨ ਫੀਡ ਹੈ ਜਿਹੜੀ, ਉਹ ਆਪਾਂ ਇੱਕ ਕਿਲੋ ਤੋਂ ਸਟਾਰਟ ਕਰਨੀ ਹੈ। ਪਿਛਲੇ ਸਾਲ ਮੈਂ ਇੱਕੋ ਲਗਤ ਚਾਰ ਕਿਲੋ ਪਾਤੀ, ਗਾਂ ਸੂਪੀ। ਕਿਤੇ ਫੀਡ ਵਾਲਿਆਂ ਨਾਲ ਲੜਾਂ, ਕਿਤੇ ਕਿਹਦੇ ਨਾਲ ਕਿਹਦੇ ਨਾਲ, ਬਾਅਦ ਚੋਂ ਪਤਾ ਲੱਗਿਆ ਵੀ ਉਹ ਐਨਰਜੀ ਇੰਨੀ ਦੇਤੀ ਉਹਨੇ ਵੀ ਉਹਦਾ ਕਰਕੇ ਗਾਂ ਹੈ ਜਿਹੜੀ ਉਹ ਪਹਿਲਾਂ ਸੂਪੀ। ਫਿਰ ਬੜੀ ਸਮੱਸਿਆ।
ਇੱਕ ਮਹੀਨਾ ਪਹਿਲਾਂ ਸ਼ੁਰੂ ਕਰਨੀ ਹੈ ਤੇ ਇੱਕ ਕਿਲੋ ਤੋਂ ਸ਼ੁਰੂ ਕਰਨੀ।
ਇੱਕ ਕਿਲੋ ਤੋਂ ਸ਼ੁਰੂ ਕਰਨੀ, ਇੱਕ ਹਫ਼ਤੇ ਦੇ ਵਿੱਚ ਚਾਰ ਕਿਲੋ ਤੇ ਲਿਜਾਣੀ ਆ। ਜਦੋਂ ਐਂਡ ਵਾਲਾ ਹਫ਼ਤਾ ਰਹਿ ਗਿਆ, ਉਦੋਂ ਤੁਸੀਂ ਅੱਠ ਨੌ ਕਿਲੋ ਤੱਕ ਵੀ ਫੀਡ ਉਹ ਖਵਾ ਸਕਦੇ ਹੋ, ਕੋਈ ਦਿੱਕਤ ਨਹੀਂ। ਕੰਪਨੀ ਵਾਲੇ ਤਾਂ ਵੈਸੇ ਚਾਰ ਕਿਲੋ ਕਹਿੰਦੇ ਆ, ਪਲੱਸ ਉਹਦੇ ਨਾਲ ਪ੍ਰੀਮਿਕਸ ਜਿਵੇਂ ਆਉਂਦੇ ਆ, ਬਹੁਤ ਸਾਰੇ ਪਾਊਡਰ ਵਗੈਰਾ ਆਉਂਦੇ ਆ, ਉਹ ਤੁਸੀਂ ਦੇਖ ਕੇ ਕਿਸੇ ਪੀ ਡੀ ਐਫ ਦਾ ਵੀ ਆਉਂਦੇ ਆ, ਹੋਰ ਵੀ ਆਉਂਦੇ ਆ, ਵਧੀਆ ਕੰਪਨੀ ਦਾ ਨਾਲ ਉਹ ਦੇ ਦਿਓ। ਪਲੱਸ ਵਾਈਟ ਮੈਚ, ਵਾਈਟ ਮੈਚ ਹੋ ਗਿਆ, ਅਡਰ ਐਚ ਹੋ ਗਿਆ, ਬਾਇਓਟਿਨ ਹੋ ਗਿਆ, ਜੋ ਵੀ ਮੰਨ ਲਓ ਜਿਹੜਾ ਐਚ ਉਹ ਆਪਾਂ ਦੇਣਾ ਹੁੰਦਾ ਲਗਭਗ ਵੀਹ ਤੋਂ ਪੰਜਾਹ ਗ੍ਰਾਮ ਰੋਜ਼ ਦਾ, ਉਹਦਾ ਜ ਬੜਾ ਜ਼ਬਰਦਸਤ ਰਿਜ਼ਲਟ ਹੈ। ਜਾਂ ਹੋਮੋਪੈਥੀ ਦੀ ਦਵਾਈ ਵੀ ਆ ਜਾਂਦੀ ਹੈ ਅੰਡਰ ਡਿਵੈਲਪਮੈਂਟ ਵਾਲੀ, ਉਹ ਇੱਕ ਮਹੀਨਾ ਪਹਿਲਾਂ ਹੀ ਸ਼ੁਰੂ ਕਰਨੀ ਹੁੰਦੀ ਹੈ।
ਸੂਣ ਤੋਂ ਬਾਅਦ ਕਿਹੜੀਆਂ ਗੱਲਾਂ ਦਾ ਧਿਆਨ ਆ?
ਸੂਣ ਤੋਂ
ਘੰਟਾ, ਦੋ ਘੰਟੇ, ਇੱਕ ਦਿਨ ਤੇ ਇੱਕ ਹਫ਼ਤਾ।
ਜੀ, ਪਹਿਲੀ ਤਾਂ ਗੱਲ ਜਦੋਂ ਆਪਾਂ ਦੇਖਣਾ ਗਾਂ ਨੇ ਮੰਨ ਲਓ ਸੂਣਾ ਹੁੰਦਾ, ਉਹਦੇ ਨਾ ਆਹ ਚੀਜ਼ ਹੈ ਜਿਹੜੀ ਪੁੜੇ ਆ, ਇਹ ਤੋੜ ਲੈਂਦੀ ਆ ਉਹ ਬਿਲਕੁਲ, ਤੇ ਇੱਕ ਉਹ ਲਗਭਗ ਫੁੱਟ ਤੋਂ ਡੇਢ ਫੁੱਟ ਦਾ ਜਾਲਾ ਦਿੰਦੀ ਆ ਸੂਣ ਤੋਂ ਲਗਭਗ ਬਾਰਾਂ ਤੋਂ ਚੌਵੀ ਘੰਟੇ ਪਹਿਲਾਂ।
ਪਹਿਲਾਂ।
ਜਦੋਂ ਦੇਤਾ ਉਦੋਂ ਮੈਂ ਸਮਝ ਲਓ ਬਾਰਾਂ ਚੌਵੀ ਘੰਟੇ ਦੇ ਵਿੱਚ ਗਾਂ ਸੂ ਪੂਗੀ ਆਪਣੀ। ਫਿਰ ਜਦੋਂ ਗਾਂ ਨੂੰ ਸੂਣਾ, ਆਪਾਂ ਖਿੱਚਾ ਧੂਈ ਨਹੀਂ ਕਰਨੀ। ਮੇਰੀਆਂ ਇਹ ਤੋਂ ਪਹਿਲਾਂ ਚਾਰ ਪੰਜ ਗਾਈਆਂ ਸੂਈਆਂ, ਦੋ ਤਾਂ ਆਪਦੇ ਨੇ ਮੈਂ ਰਾਖੀ ਰੱਖੀ ਤੇ ਰਾਤ ਨੂੰ ਸੂਪੀਆਂ, ਜੇਰ ਬਹੁਤ ਵਧੀਆ ਪਈ। ਜਿਹੜੀ ਗਾਂ ਨੂੰ ਮੈਂ ਆਪ ਸਵਾਇਆ, ਆਪਾਂ ਜਦੋਂ ਮਟਾਂਡੀ ਆ ਗਈ ਉਹਨੂੰ ਖਿੱਚਣ ਲੱਗ ਪੈਂਦੇ ਆ, ਉਹਦੀ ਜੇਰ ਕਢਾਉਣੀ।
ਕਿੰਨਾ ਕੁ ਸਮਾਂ ਗਾਂ ਨੂੰ ਦੇਣਾ ਚਾਹੀਦਾ ਆਪੇ ਸੂਣ ਦੇ ਲਈ?
ਆਪੇ ਸੂਣ ਦੇ ਲਈ ਦੇਖੋ ਜੀ, ਦੋ ਘੰਟਿਆਂ ਤੱਕ ਕੋਈ ਚੱਕਰ ਨਹੀਂ ਹੁੰਦਾ। ਦੋ ਘੰਟਿਆਂ ਤੋਂ ਵੱਟ ਕਰਦੀ ਨੂੰ ਜ਼ਿਆਦਾ ਸਮਾਂ ਹੁੰਦਾ ਤਾਂ ਆਪਾਂ ਨੂੰ ਡਾਕਟਰ ਨੂੰ ਦਿਖਾਉਣ ਦੀ ਲੋੜ ਹੈ।
ਠੀਕ ਹੈ।
ਆਪਾਂ ਨੂੰ ਜਲਦਬਾਜ਼ੀ ਨਹੀਂ ਕਰਨੀ, ਉਹਨੂੰ ਗਾਂ ਨੂੰ ਅਲੱਗ ਕਰਕੇ ਆਪਾਂ ਦੂਰ ਹੋ ਜਾਓ, ਦੂਜੇ ਪਸ਼ੂ ਡਿਸਟਰਬ ਨਾ ਕਰਨ, ਆਪਣੇ ਆਪ ਗਾਂ ਨੂੰ ਸੂਣ ਦਿਓ, ਆਪਣੇ ਆਪ ਸੂ ਪੈਂਦੀ ਹੈ। ਦੇਖੋ ਕੁਦਰਤ ਦਾ ਨਿਯਮ ਹੈ ਇਹ, ਆਪਾਂ ਨੂੰ ਖਿੱਚਣਾ ਹੀ ਨਹੀਂ ਹੁੰਦਾ ਬਛਰੂ। ਜਦੋਂ ਆਪਾਂ ਖਿੱਚਣ ਲੱਗ ਪੈਂਦੇ ਹਾਂ ਉਦੋਂ ਸਮੱਸਿਆ ਆਉਂਦੀ ਹੈ, ਉਹਨੂੰ ਆਪ ਦੀ ਆਪ ਸੂਣ ਦਿਓ।
ਤੇ ਸੂਣ ਤੋਂ ਬਾਅਦ ਬੱਚੇ ਲਈ ਕੋਈ
ਹਾਂਜੀ, ਸੂਣ ਤੋਂ ਬਾਅਦ ਜਦੋਂ ਸੂ ਪਿਆ ਅੱਧੇ ਘੰਟੇ ਦੇ ਵਿੱਚ, ਇਹ ਬੜੀ ਧਾਰਨਾ ਬਣੀ ਹੈ ਪਹਿਲਾਂ ਵੀ ਯਾਰ ਉਹਨੂੰ ਬੌਲੀ ਨਹੀਂ ਕੱਢਣੀ ਆਪਾਂ ਜਿੰਨਾ ਚਿਰ ਜੇਰ ਨਹੀਂ ਪੈਂਦੀ। ਜੇ ਘੱਟੋ ਘੱਟ ਡੇਢ ਤੋਂ ਦੋ ਕਿੱਲੋ ਬੌਲੀ ਕੱਢ ਕੇ ਬੱਚੇ ਨੂੰ ਪਿਲਾਓ
ਅੱਧੇ ਘੰਟੇ ਦੇ ਵਿੱਚ।
ਅੱਧੇ ਘੰਟੇ। ਪਰਸੋਂ ਦੀ ਗੱਲ ਹੈ, ਤੁਸੀਂ ਯਕੀਨ ਮੰਨਿਓ, ਰਾਤ ਨੂੰ ਗਾਂ ਸੂਪੀ ਤਿੰਨ ਵਜੇ, ਸਵੇਰੇ ਮੈਂ ਪੰਜ ਕੁ ਵਜੇ ਮੈਂ ਕਿਹਾ ਚਲੋ ਮੈਂ ਜੇਰ ਵਾਲੀ ਦਵਾਈ ਪਾਈ, ਨਾਲ ਉਹਦੇ ਐਨਰਜੀ ਵਾਲੀ ਪਾਈ ਬੋਤਲ, ਇੱਕੋ ਐਨਰਜੀ ਵਾਲੀ ਬੋਤਲ ਕੋਈ ਵੀ ਕੈਲਸੀ ਮਸਟ ਬਾਇਓ ਮਿਲਕ ਜਾਂ ਜੋ ਵੀ, ਉਹ ਬਹੁਤ ਸਾਰੀਆਂ ਆਉਂਦੀਆਂ ਮਾਈਕਰੋਕਾਲ ਜੈਲ, ਉਹ ਜੈਲ ਜ਼ਰੂਰ ਦੇਣੀ ਹੁੰਦੀ ਇੱਕ। ਤੇ ਨਾਲ ਲਗਭਗ ਪਾਈਆ ਤੋਂ ਅੱਧਾ ਲੀਟਰ ਤੱਕ ਆਪਾਂ ਜਿਹੜੀ ਉਹ ਯੂਟਰੀਵਾਈਵ ਆ ਜਾਂ ਜੋ ਵੀ ਯੂਟਰੋਟੋਨ ਜੇਰ ਨਿਲ ਜੇਰ ਵਾਲੀ ਦਵਾਈ ਦੇਣੀ ਹੁੰਦੀ ਹੈ। ਉਹ ਆਪਾਂ ਕਈ ਵਾਰੀ ਧੱਕੇ ਨਾਲ ਮੂੰਹ 'ਚ ਪਾਉਣ ਲੱਗੇ ਨੇ, ਉਹਨੂੰ ਤੁਸੀਂ ਉੱਦਾਂ ਹੀ ਪਾ ਕੇ ਬੱਠਲ 'ਚ ਰੱਖ ਦਿਓ, ਅੱਸੀ ਪਰਸੈਂਟ ਪਸ਼ੂ ਉਹਨੂੰ ਉੱਦਾਂ ਹੀ ਪੀ ਜਾਂਦੇ। ਪਰਸੋਂ ਜਦੋਂ ਕੀ ਹੋਇਆ, ਗਾਂ ਨੂੰ ਮੈਂ ਪਿਲਾਉਣ ਲੱਗਿਆ ਤੇ ਬੱਚਾ ਖੜਾ ਹੋ ਕੇ ਉਹ ਚੁੰਘਣ ਲੱਗ ਗਿਆ, ਲਗਭਗ ਜੇਰ ਥੱਲੇ ਲੱਗੀ ਜਾਂਦੀ ਸੀ। ਜਦੋਂ ਬਛਰੂ ਨੇ ਥਣਾਂ ਨੂੰ ਮੂੰਹ ਲਾਇਆ, ਤੁਸੀਂ ਯਕੀਨ ਮੰਨਿਓ ਪੰਤਾਲੀ ਪੰਜਾਹ ਸਕਿੰਟਾਂ ਦੇ ਵਿੱਚ ਪੜਾਕ ਦੇ ਜੇਰ ਥੱਲੇ ਡਿੱਗ ਪਈ। ਆਕਸੀਟੋਸਿਨ ਹਾਰਮੋਨ ਹੈ, ਇੱਥੇ ਆਪਣੇ ਦਿਮਾਗ 'ਚ ਸਿਰ ਦੇ ਕੋਲ ਹੁੰਦਾ, ਉੱਥੋਂ ਰਿਲੀਜ਼ ਹੁੰਦਾ, ਉਹ ਬਲੱਡ ਦੇ ਵਿੱਚ ਆਉਂਦਾ। ਜਦੋਂ ਉਹ ਸਰਕਲ ਚੱਲਦਾ ਆਕਸੀਟੋਸਿਨ ਨਾਲ ਆਟੋਮੈਟਿਕ ਇਹਦਾ ਵੀ ਜਿਹੜੀ ਜੇਰ ਹੈ ਉਹ ਪੈ ਜਾਂਦੀ ਹੈ। ਬਾਈ ਚਾਂਸ ਜੇਰ ਨਹੀਂ ਪੈਂਦੀ, ਬਾਰਾਂ ਘੰਟੇ ਤੱਕ ਵੇਟ ਕਰਨੀ ਹੈ। ਉਸ ਤੋਂ ਬਾਅਦ ਬੈਟਮੇਟ ਟੀਕਾ ਲਾ ਦੇਣਾ। ਡਾਕਟਰ ਨੂੰ ਬੁਲਾ ਕੇ, ਵਧੀਆ ਡਾਕਟਰ ਜਿਹੜਾ ਕੋਈ ਨੌਲੇਜ ਵਾਲਾ ਹੋਵੇ, ਉਹਨੂੰ ਕਹਿ ਵੀ ਜਿੰਨੀ ਕੁ ਨਿਕਲਦੀ ਹੈ ਕੱਢ ਦੇ, ਬਾਹਲੀ ਧੱਕਾ ਨਹੀਂ ਕਰਨਾ। ਉਸ ਤੋਂ ਬਾਅਦ 'ਚ ਦਵਾਈ ਧਰ ਦਿਓ, ਦੋ ਦਿਨ ਗੋਲੀਆਂ ਧਰ ਦਿਓ, ਚਾਹੇ ਇੱਕ ਦਿਨ ਹੀ ਧਰ ਦਿਓ। ਅਤੇ ਜੇ ਜ਼ਿਆਦਾ ਲੋੜ ਲੱਗਦੀ ਹੈ ਤਾਂ ਐਕਸ ਨਾਲ ਟੀਕਾ ਆਉਂਦਾ ਸੇਫਟੀ ਫੋਰ ਸੋਡੀਅਮ, ਜਾਂ ਨੋਰਮਲ ਆਪਾਂ ਫੋਰਟੀਵੀਰ ਵਗੈਰਾ ਵੀ ਲਾ ਸਕਦੇ ਹਾਂ, ਉਹ ਕੰਡੀਸ਼ਨ ਦੇ ਅਕੋਰਡਿੰਗ। ਅਤੇ ਉਹ ਤੁਸੀਂ ਲਾ ਕੇ ਅਤੇ ਗਾਂ ਨੂੰ ਸੂਣ ਤੋਂ ਛੇਵੇਂ ਡੰਗ ਤੋਂ ਪਹਿਲਾਂ ਖਾਲੀ ਨਹੀਂ ਕਰਨਾ। ਕਈ ਮੈਂ ਦੇਖਿਆ ਦੂਜੇ ਤੀਜੇ ਡੰਗ ਖਾਲੀ ਕਰ ਦਿੰਦੇ ਆ, ਫਿਰ ਉਹ ਨੈਗੇਟਿਵ ਐਨਰਜੀ ਚਲੀ ਜਾਂਦੀ ਹੈ, ਕੀਟੋਸਿਸ ਵਗੈਰਾ ਬਹੁਤ ਸਮੱਸਿਆ ਆਉਂਦੀਆਂ। ਛੇਵੇਂ ਡੰਗ ਖਾਲੀ ਕਰਨਾ, ਉਸ ਤੋਂ ਪਹਿਲਾਂ ਖਾਲੀ ਨਹੀਂ ਕਰਨਾ। ਉਹਨੂੰ ਫੋਡਰ ਹਰਾ ਚਾਰਾ ਦੇ ਸਕਦੇ ਹੋ ਤੁਸੀਂ। ਫੀਡ ਹੈ ਜਿਹੜੀ ਟਰਾਂਜੀਸ਼ਨ ਸਿਰਫ ਕਿਲੋ ਤੋਂ ਦੋ ਕਿਲੋ ਦੇਣੀ ਹੈ। ਅਤੇ ਪਲੱਸ ਉਹਨੂੰ ਤੁਸੀਂ ਕੀ ਕਰਨਾ, ਤੂੜੀ ਦੀ ਮਾਤਰਾ ਥੋੜ੍ਹੀ ਬਹੁਤੀ, ਗਿੱਲਾ ਬਿਲਕੁਲ ਨਹੀਂ ਕੁਛ ਵੀ ਕਰਨਾ, ਕੋਈ ਕਾੜੇ ਕੂੜਿਆਂ ਦੀ ਲੋੜ ਨਹੀਂ ਹੁੰਦੀ ਅੱਜ ਕੱਲ੍ਹ। ਬਸ ਉਹਨੂੰ ਐਨਰਜੀ ਵਾਲੀ ਜੈਲ ਦੋ ਦਿਨ ਲਗਾਤਾਰ ਪਿਆ ਦਿਓ ਅਤੇ ਛੇਵੇਂ ਡੰਗ ਖਾਲੀ ਕਰ ਦਿਓ, ਉਹ ਤੋਂ ਬਾਅਦ ਕੋਈ ਦਿੱਕਤ ਨਹੀਂ ਆਉਂਦੀ। ਜਿਹੜੀ ਗਾਂ ਨੇ ਪਹਿਲੇ ਮੰਨ ਲਓ ਛੇਵੇਂ ਡੰਗ ਦਸ ਤੋਂ ਬਾਰਾਂ ਲੀਟਰ ਬੋਲਾ ਕੱਢਿਆ, ਲਗਭਗ ਉਹ ਪੈਂਤੀ ਲੀਟਰ 'ਤੇ ਜਾਊਗੀ। ਹਾਂਜੀ, ਬਾਕੀ ਚਲੋ ਆਪਾਂ ਕਰਦੇ ਰਵਾਂਗੇ ਗੱਲਬਾਤ। ਸਾਰਿਆਂ ਦਾ ਬਹੁਤ ਧੰਨਵਾਦ ਜੀ।